ਸਤਿ ਸ਼੍ਰੀ ਅਕਾਲ ਦੋਸਤੋ, ਸਭ ਦਾ ਸਵਾਗਤ ਕਰਦਾ ਹਾਂ ਆਪਣੇ YouTube channel Study Point with Entertainment ਪਰ। ਦੋਸਤੋ, ਆਪਾਂ ਪੰਜਾਬ ਜੀਕੇ ਦਾ ਬਹੁਤ ਹੀ ਮਹੱਤਵਪੂਰਨ ਟੌਪਿਕ ਪੰਜਾਬ ਦੇ ਮੇਲੇ ਅਤੇ ਤਿਉਹਾਰ ਕਰਨ ਜਾ ਰਹੇ ਹਾਂ, ਜੋ ਕਿ ਪੰਜਾਬ ਦੇ ਐਗਜ਼ਾਮ ਦੇ ਲਈ ਬਹੁਤ ਮਹੱਤਵਪੂਰਨ ਟੌਪਿਕ ਹੈ। ਵੈਸੇ ਤਾਂ ਕਿਹਾ ਜਾਂਦਾ ਹੈ ਕਿ ਪੰਜਾਬ ਵਿੱਚ ਹਰ ਦਿਨ ਹੀ ਮੇਲੇ ਅਤੇ ਤਿਉਹਾਰ ਹੁੰਦੇ ਹਨ, ਬਟ ਆਪਾਂ ਕੁਛ ਜੋ ਕਿ ਮਹੱਤਵਪੂਰਨ ਤਿਉਹਾਰ ਅਤੇ ਮੇਲੇ ਹਨ, ਉਹਨਾਂ ਨੂੰ ਦੇਖਦੇ ਹਾਂ। ਆਪਾਂ ਸਟਾਰਟ ਕਰ ਆਪਣੀ ਅੱਜ ਦੀ ਕਲਾਸ। ਪਹਿਲਾ ਸਭ ਤੋਂ ਮਹੱਤਵਪੂਰਨ ਮੇਲਾ ਹੈ ਜਰਗ ਦਾ ਮੇਲਾ। ਇਹ ਮੇਲਾ ਤਹਿਸੀਲ ਪਾਇਲ, ਪਿੰਡ ਜਰਗ, ਲੁਧਿਆਣੇ ਵਿੱਚ ਲੱਗਦਾ ਹੈ। ਇਹ ਮੇਲਾ ਮਾਤਾ ਸੀਤਲਾ ਦੇ ਸਨਮਾਨ ਵਿੱਚ ਲੱਗਦਾ ਹੈ ਅਤੇ ਚੇਤ ਮਹੀਨੇ ਵਿੱਚ ਲੱਗਦਾ ਹੈ। ਇਸ ਮੇਲੇ ਨੂੰ ਬੀਬੜਿਆਂ ਦਾ ਮੇਲਾ ਵੀ ਕਿਹਾ ਜਾਂਦਾ ਹੈ। ਇਸ ਮੇਲੇ ਵਿੱਚ ਡੋਂਕੀ ਵਰਸ਼ਿਪ ਕੀਤੀ ਜਾਂਦੀ ਹੈ ਅਤੇ ਮਿੱਠੇ ਗੁਲਗੁਲੇ ਵੀ ਬਣਾਏ ਜਾਂਦੇ ਹਨ। ਦੂਜਾ ਮਹੱਤਵਪੂਰਨ ਮੇਲਾ ਹੈ ਛਪਾਰ ਦਾ ਮੇਲਾ। ਛਪਾਰ ਦਾ ਮੇਲਾ ਮਹੀਨਾ ਅਗਸਤ ਅਤੇ ਸਤੰਬਰ ਵਿੱਚ ਲੱਗਦਾ ਹੈ ਅਤੇ ਦੇਸੀ ਮਹੀਨਾ ਭਾਦੋਂ ਵਿੱਚ ਲੱਗਦਾ ਹੈ। ਇਹ ਮੇਲਾ ਗੁੱਗਾ ਪੀਰ ਦੀ ਯਾਦ ਵਿੱਚ ਲੱਗਦਾ ਹੈ। ਤੀਜਾ ਮਹੱਤਵਪੂਰਨ ਮੇਲਾ ਹੈ ਜਗਰਾਵਾਂ ਦੀ ਰੌਸ਼ਨੀ ਮੇਲਾ। ਇਹ ਮੇਲਾ ਲੁਧਿਆਣੇ ਵਿੱਚ ਲੱਗਦਾ ਹੈ। ਜਗਰਾਵਾਂ ਦਾ ਮੇਲਾ ਤੇਈ ਤੋਂ ਪੱਚੀ ਫੱਗਣ ਵਿੱਚ ਮੁਸਲਮਾਨ ਪੀਰ ਅਬਦੁਲ ਕਾਦਰ ਜਿਲਾਨੀ ਦੀ ਯਾਦ ਵਿੱਚ ਲੱਗਦਾ ਹੈ। ਚੌਥਾ ਮਹੱਤਵਪੂਰਨ ਮੇਲਾ ਹੈ ਗੁੱਗਾ ਨੌਮੀ। ਇਹ ਮੇਲਾ ਭਾਦੋਂ ਵਿੱਚ ਲੱਗਦਾ ਹੈ ਅਤੇ ਪੰਜਵਾਂ ਮੇਲਾ ਹੈ ਸ਼ਹੀਦੀ ਜੋੜ ਮੇਲਾ। ਇਹ ਮੇਲਾ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਲੱਗਦਾ ਹੈ। ਇਹ ਮੇਲਾ ਦੋ ਦੋਵੇਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੱਗਦਾ ਹੈ। ਛੇਵਾਂ ਮਹੱਤਵਪੂਰਨ ਮੇਲਾ ਹੈ ਹਰਿ ਹਰੀ ਭੱਲਵ ਸੰਗੀਤ ਮੇਲਾ। ਇਹ ਮੇਲਾ ਜਲੰਧਰ ਵਿੱਚ ਲੱਗਦਾ ਹੈ। ਸਵਾਮੀ ਹਰਭੱਲਮ ਜੀ ਇੱਕ ਸੰਗੀਤਕਾਰ ਸਨ। ਇਹਨਾਂ ਦੀ ਯਾਦ ਵਿੱਚ ਮੇਲਾ ਦੇਵੀ ਤਲਾਬ ਜਲੰਧਰ ਵਿੱਚ ਲੱਗਦਾ ਹੈ। ਸਵਾਮੀ ਹਰਭੱਲਮ ਜੀ ਇੱਕ ਸੰਤ ਅਤੇ ਸੰਗੀਤਕਾਰ ਸਨ। ਇਹ ਮੇਲਾ ਇਹਨਾਂ ਦੀ ਯਾਦ ਵਿੱਚ ਦੇਵੀ ਤਲਾਬ ਦੇ ਕੰਢੇ ਜਲੰਧਰ ਵਿੱਚ ਲੱਗਦਾ ਹੈ। ਸੱਤਵਾਂ ਮੇਲਾ ਹੈ ਮੁਕਤਸਰ ਦਾ ਮੇਲਾ। ਇਸ ਨੂੰ ਮਾਘੀ ਦਾ ਮੇਲਾ ਵੀ ਕਹਿੰਦੇ ਹਨ। ਇਹ ਮੇਲਾ ਮਕਰ ਸੰਕ੍ਰਾਂਤੀ ਵਾਲੇ ਦਿਨ ਮਾਘੀ ਵਿੱਚ ਲੱਗਦਾ ਹੈ। ਇਹ ਮੇਲਾ ਚਾਲੀ ਮੁਕਤਿਆਂ ਦੀ ਯਾਦ ਵਿੱਚ ਲੱਗਦਾ ਹੈ। ਅੱਠਵਾਂ ਮੇਲਾ ਹੈ ਪੇਂਡੂ ਓਲੰਪਿਕ ਗੇਮਾਂ। ਇਹ ਗੇਮਾਂ ਕਿਲ੍ਹਾ ਰਾਏਪੁਰ, ਲੁਧਿਆਣਾ ਜ਼ਿਲ੍ਹੇ ਵਿੱਚ ਹੁੰਦੀਆਂ ਹਨ।
ਇਹਨਾਂ ਨੂੰ ਮਿੰਨੀ ਓਲੰਪਿਕ ਵੀ ਕਿਹਾ ਜਾਂਦਾ ਹੈ ਅਤੇ ਇਹ ਗੇਮਾਂ ਫਰਵਰੀ ਮਹੀਨੇ ਵਿੱਚ ਕਰਵਾਈਆਂ ਜਾਂਦੀਆਂ ਹਨ। ਨੌਵਾਂ ਹੈ ਰੋਜ਼ਾ ਸ਼ਰੀਫ ਉਰਸ, ਇਹ ਫਤਿਹਗੜ੍ਹ ਸਾਹਿਬ ਵਿੱਚ ਲੱਗਦਾ ਹੈ। ਨੈਕਸਟ ਹੈ ਦਸਵਾਂ ਬਾਬਾ ਸੋਢਲ ਮੇਲਾ, ਇਹ ਮੇਲਾ ਭਾਦੋਂ ਵਿੱਚ ਜਲੰਧਰ ਵਿੱਚ ਲੱਗਦਾ ਹੈ। ਗਿਆਰ੍ਹਵਾਂ ਹੈ ਹੈਦਰ ਸ਼ੇਖ ਮੇਲਾ, ਇਹ ਮੇਲਾ ਮਲੇਰਕੋਟਲਾ ਵਿੱਚ ਲੱਗਦਾ ਹੈ। ਬਾਰ੍ਹਵਾਂ ਹੈ ਵਿਰਾਸਤੀ ਮੇਲਾ, ਇਹ ਮੇਲਾ ਬਠਿੰਡੇ ਵਿੱਚ ਲੱਗਦਾ ਹੈ। ਵਿਰਾਸਤੀ ਮੇਲਾ ਨਵੰਬਰ ਦਸੰਬਰ ਮਹੀਨੇ ਵਿੱਚ ਜੈਪਾਲ ਥੀਮ ਪਿੰਡ ਵਿੱਚ ਲੱਗਦਾ ਹੈ। ਤੇਰ੍ਹਵਾਂ ਮੇਲਾ ਹੈ ਬਸੰਤ ਪੰਚਮੀ, ਇਹ ਮੇਲਾ ਮਾਘ ਮਹੀਨੇ ਵਿੱਚ ਲੱਗਦਾ ਹੈ। ਇਸ ਦਿਨ ਪਤੰਗਬਾਜ਼ੀ ਕੀਤੀ ਜਾਂਦੀ ਹੈ। ਇਹ ਮੇਲਾ ਮਹਾਰਾਜਾ ਜਗਜੀਤ ਸਿੰਘ ਦੁਆਰਾ ਸ਼ੁਰੂ ਕੀਤਾ ਗਿਆ ਸੀ। ਚੌਦ੍ਹਵਾਂ ਮੇਲਾ ਹੈ ਬਾਬਾ ਮੇਲਾ ਬਾਬਾ ਗਦਰੀਆਂ ਦਾ, ਇਹ ਮੇਲਾ ਜਲੰਧਰ ਵਿੱਚ ਲੱਗਦਾ ਹੈ। ਨੈਕਸਟ ਹੈ ਪੰਦਰ੍ਹਵਾਂ ਹੋਲਾ ਮਹੱਲਾ, ਇਹ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਲੱਗਦਾ ਹੈ। ਸੋਲ੍ਹਵਾਂ ਸ਼ੇਖ ਫਰੀਦ ਦਾ ਮੇਲਾ, ਇਹ ਮੇਲਾ ਫਰੀਦਕੋਟ ਵਿੱਚ ਲੱਗਦਾ ਹੈ। ਸਤਾਰ੍ਹਵਾਂ ਹੈ ਕਿਸਾਨ ਮੇਲਾ, ਇਹ ਮੇਲਾ ਪੰਜਾਬੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਲੱਗਦਾ ਹੈ। ਅਠਾਰ੍ਹਵਾਂ ਤਿਉਹਾਰ ਹੈ ਤੀਆਂ ਦਾ ਮੇਲਾ, ਇਹ ਮੇਲਾ ਸਾਉਣ ਵਿੱਚ ਲੱਗਦਾ ਹੈ। ਇਸ ਵਿੱਚ ਕੁੜੀਆਂ ਦੁਆਰਾ ਗਿੱਧਾ ਪਾਇਆ ਜਾਂਦਾ ਹੈ ਅਤੇ ਤੀਆਂ ਦੇ ਗੀਤ ਗਾਏ ਜਾਂਦੇ ਹਨ। ਨੈਕਸਟ ਉੱਨੀਵਾਂ ਤਿਉਹਾਰ ਹੈ ਰੱਖੜੀ ਦਾ ਤਿਉਹਾਰ, ਇਹ ਤਿਉਹਾਰ ਮਹੀਨਾ ਭਾਦੋਂ ਵਿੱਚ ਮਨਾਇਆ ਜਾਂਦਾ ਹੈ। ਇਸ ਦਿਨ ਭੈਣਾਂ ਆਪਣੇ ਵੀਰਾਂ ਨੂੰ ਰੱਖੜੀਆਂ ਬੰਨ੍ਹਦੇ ਹਨ ਅਤੇ ਬਦਲੇ ਵਿੱਚ ਭਰਾ ਆਪਣੀ ਭੈਣ ਨੂੰ ਉਸਦੀ ਰੱਖਿਆ ਕਰਨ ਦੀ ਵਾਅਦਾ ਕਰਦਾ ਹੈ। ਨੈਕਸਟ ਵੀਹ ਨੰਬਰ ਪ੍ਰਸ਼ਨ ਹੈ ਕਰਵਾ ਚੌਥ, ਕੱਤਕ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਇੱਕੀਵਾਂ ਤਿਉਹਾਰ ਹੈ ਦੁਸਹਿਰਾ, ਇਹ ਤਿਉਹਾਰ ਦੀਵਾਲੀ ਤੋਂ ਵੀਹ ਦਿਨ ਪਹਿਲਾਂ ਮਨਾਇਆ ਜਾਂਦਾ ਹੈ। ਇਸ ਦਿਨ ਰਾਵਣ ਨੂੰ ਕੁੰਭਕਰਨ ਅਤੇ ਮੇਘਨਾਥ ਪੁਤਲਿਆਂ ਨੂੰ ਸਾੜਿਆ ਜਾਂਦਾ ਹੈ। ਵੀਹਵਾਂ ਤਿਉਹਾਰ ਹੈ ਦੀਵਾਲੀ ਦਾ। ਦੀਵਾਲੀ ਵਾਲੇ ਦਿਨ ਅੰਮ੍ਰਿਤਸਰ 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 ਸਾਹਿਬ ਵਿੱਚ ਅੰਮ੍ਰਿਤਸਰ ਸਾਹਿਬ ਵਿਖੇ ਬੜੀ ਧੂਮਧਾਮ ਮਨਾ ਨਾਲ ਮਨਾਇਆ ਜਾਂਦਾ। ਇਸ ਦਿਨ ਲੋਕ ਆਪਣੇ ਘਰਾਂ ਵਿੱਚ ਦੀਵੇ ਬਾਲਦੇ ਹਨ। ਇਸ ਦਿਨ ਰਾਮ ਆਪਣਾ ਚੌਦਾਂ ਸਾਲਾਂ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਸ ਪਹੁੰਚੇ ਸਨ, ਜਿਸ ਦੀ ਯਾਦ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਹੈ। ਇਸ ਤੋਂ ਅਗਲੇ ਦਿਨ ਇੱਕ ਤਿਉਹਾਰ ਮਨਾਇਆ ਜਾਂਦਾ ਹੈ ਬੰਦੀ ਛੋੜ। ਨੈਕਸਟ ਤੇਈਵਾਂ ਤਿਉਹਾਰ ਹੈ ਲੋਹੜੀ। ਲੋਹੜੀ ਪੋਹ ਦੀ ਆਖਰੀ ਰਾਤ ਜਦ ਤੇਰ੍ਹਾਂ ਜਨਵਰੀ ਨੂੰ ਮਨਾਈ ਜਾਂਦੀ ਹੈ। ਚੌਵੀਵਾਂ ਤਿਉਹਾਰ ਮੇਲਾ ਹੈ ਵਿਸਾਖੀ ਦਾ ਮੇਲਾ, ਇਹ ਮੇਲਾ ਅਪ੍ਰੈਲ ਮਹੀਨੇ ਵਿੱਚ ਲੱਗਦਾ। ਇਸ ਦਿਨ ਕਿਸਾਨ ਆਪਣੀ ਫਸਲ ਨੂੰ ਵੱਢਣ ਦੀ ਖੁਸ਼ੀ ਵਿੱਚ ਨੱਚ ਟੱਪ ਕੇ ਅਤੇ ਭੰਗੜੇ ਪਾ ਕੇ ਇਸ ਤਿਉਹਾਰ ਨੂੰ ਮਨਾਉਂਦੇ ਹਨ। ਅਤੇ ਵਿਸਾਖੀ ਵਾਲੇ ਦਿਨ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ।
ਦੋਸਤੋ, ਇਹ ਸੀ ਆਪਣੀ ਅੱਜ ਦੀ ਕਲਾਸ। ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਨ ਲਈ ਚੈਨਲ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਔਨ ਕਰ ਲਵੋ। ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਆਪਣੀ ਅਗਲੀ ਕਲਾਸ ਵਿੱਚ।